ਪਿਆਰੇ ਦੋਸਤੋ, ਪਿਆਰ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਕੱਲ੍ਹ ਵਾਲੀ ਵੀਡੀਓ ਜਿਹੜੀ ਆਪਾਂ ਕੀਤੀ ਸੀ, ਬਹੁਤ ਵਧੀਆ ਤੁਸੀਂ ਉਹਦਾ ਹੁੰਗਾਰਾ ਦਿੱਤਾ। ਕੁਛ ਵੀਰਾਂ ਦੇ ਫੋਨ ਵੀ ਆਏ ਸੀ। ਚਲੋ, ਇਹ ਘਟਨਾ ਜਿਹੜਾ ਕੁਛ ਹੋਣਾ ਹੋਵੇ, ਕਹਿੰਦੇ ਹੋ ਕੇ ਰਹਿੰਦਾ। ਤੇ ਕੁਛ ਵੀਰਾਂ ਦੇ ਕਮੈਂਟ ਸੀ ਵੀ ਜੇ ਪਰਿਵਾਰ ਦੇ ਹਾਲਾਤ ਇਹੋ ਜਿਹੇ ਸੀ ਤੇ ਉਹਨਾਂ ਨੇ ਮੀਟ ਸ਼ਰਾਬ ਕਿਉਂ ਰੱਖੀ? ਵੀਰੋ, ਰਿਸ਼ਤੇਦਾਰੀ ਕਰੀਬੀ ਹੁੰਦੀ ਹੈ, ਸਾਢੂ ਦੀ ਰਿਸ਼ਤੇਦਾਰੀ ਬਹੁਤ ਕਰੀਬੀ ਹੁੰਦੀ ਹੈ। ਚਲੋ, ਨਾਲ ਉਹਨਾਂ ਦੇ ਰਿਸ਼ਤੇਦਾਰ ਦੇ ਅਸੀਂ ਪੰਜ ਚਾਰ ਸੱਜਣ ਮਿੱਤਰ ਦੋਸਤ ਸੀਗੇ। ਅਗਲਾ ਸੇਵਾ ਕਰਦਾ ਹੀ ਆ, ਚਾਹੇ ਕਿੰਨਾ ਵੀ ਗਰੀਬ ਹੋਵੇ। ਇਹ ਛੋਟੀਆਂ ਗੱਲਾਂ ਹੁੰਦੀਆਂ, ਪਰ ਜਿਹੜੀ ਘਟਨਾ ਵਾਪਰ ਗਈ, ਇਹ ਦੋ ਤਿੰਨ ਘਟਨਾਵਾਂ ਵਾਪਰੀਆਂ, ਇਹ ਜੀ ਇਕੱਲੀ ਨਹੀਂ ਵਾਪਰੀ, ਦੋ ਤਿੰਨ ਵਾਪਰੀਆਂ। ਪਰ ਛੋਟੀ ਜਿਹੀ ਗਲਤੀ ਕਈ ਵਾਰੀ ਤੁਹਾਨੂੰ ਬਹੁਤ ਵੱਡੀ ਬਰਬਾਦੀ ਦਾ ਕਾਰਨ ਬਣ ਜਾਂਦੀ ਹੈ। ਤੇ ਜ਼ਿੰਦਗੀ 'ਚ ਇੱਕ ਤੱਥ ਹੈ, ਆਪਣੀ ਗੱਡੀ, ਆਪਣਾ ਅਸਲਾ ਕਦੇ ਵੀ ਕਿਸੇ ਨੂੰ ਮੰਗਵੀਂ ਨਾ ਦਿਓ। ਜੇ ਕੋਈ ਤੁਹਾਡਾ ਕਰੀਬੀ ਮਿੱਤਰ ਤੁਹਾਡੀ ਗੱਡੀ ਪਰਸਨਲ ਮੰਗਦਾ, ਉਹਨੂੰ ਕਹੇ, ਭਰਾਵਾ ਕਿਰਾਏ ਤੇ ਕਰਾ ਦਿੰਨਾ, ਕਿਰਾਏ ਦੇ ਪੈਸੇ ਦੇ ਦੂੰਗਾ, ਪਰ ਗੱਡੀ ਨਹੀਂ ਦੇ ਸਕਦਾ। 2 ਮਿੰਟ ਦੀ ਕੋਰੀ ਕਰਾਰਾ ਜਵਾਬ ਜਿਹੜਾ ਹੈਗਾ ਤੁਹਾਨੂੰ ਬਹੁਤ ਚੰਗਾ ਰਹਿੰਦਾ, ਤੁਸੀਂ ਬੜੇ ਫਾਇਦੇ 'ਚ ਰਹਿੰਦੇ ਹੋ। ਤੀਸਰੀ ਗੱਲ, ਜਿਹੜੇ ਬੱਚੇ ਆ ਵਿਦੇਸ਼ ਜਾਂਦੇ ਆ, ਬੱਚੇ, ਬੀਬੀਆਂ, ਬਜ਼ੁਰਗ, ਕੋਈ ਵੀ ਜਿਹੜੇ ਜਾਂਦੇ ਆ, ਅੱਖਾਂ ਮੀਚ ਕੇ ਕਿਸੇ ਦਾ ਸਮਾਨ ਫੜ ਕੇ ਆਪਦੇ ਟਰੰਕ 'ਚ ਨਾ ਰੱਖੋ। ਪਹਿਲੀ ਤਾਂ ਗੱਲ ਆ, ਜਵਾਬ ਦੇ ਦਿਓ। ਜੇ ਕੋਈ ਬਹੁਤਾ ਕਰੀਬੀ ਆ ਤੇ ਸਮਾਨ ਚੈੱਕ ਕਰ ਲਓ ਉਹਦੇ ਸਾਹਮਣੇ। ਉਹਨੂੰ ਕਹੇ, ਭਾਈ ਇੱਥੇ ਖੋਲ੍ਹ, ਇਹਨੂੰ ਚੈੱਕ ਕਰਾ ਦੇ ਤੇ ਲੈ ਜਾਵਾਂਗੇ। ਨਹੀਂ, ਅੱਵਲ ਤਾਂ ਕਿਸੇ ਦਾ ਲੈ ਕੇ ਨਾ ਜਾਓ, ਆਪਣੇ ਆਪ ਨੂੰ ਬੜੀ ਵੱਡੀ ਮੁਸੀਬਤ 'ਚ ਖੜ੍ਹੇ ਕਰ ਲਓਗੇ। ਬਹੁਤ ਥਾਵਾਂ ਤੇ ਹੋਇਆ ਆ। ਪਿਛਲੇ ਸਾਲ ਇੱਕ ਬਜ਼ੁਰਗ ਦੰਪਤੀ ਜੋੜਾ ਸੀਗਾ ਜਿਹੜਾ ਅੰਮ੍ਰਿਤਸਰ, ਉਹਨਾਂ ਨੇ ਫੀਮ ਕੈਪਸੂਲਾਂ 'ਚ ਪਾ ਕੇ ਦੇਤੀ ਜੀ ਇਹ ਦਵਾਈ ਆ। ਉਹ ਵਿਚਾਰੇ ਬਜ਼ੁਰਗ ਸੀਗੇ, ਚਲੋ 80 ਸਾਲ ਤੋਂ ਉੱਪਰ ਸੀਗੇ। ਉਹ ਅਸਲੀਅਤ ਸਾਹਮਣੇ ਆ ਗਈ ਕਰਕੇ ਉਹ ਬੰਦੇ ਤੇ ਕਾਰਵਾਈ ਹੋ ਗਈ, ਉਹ ਬਜ਼ੁਰਗ ਬਚ ਗਏ, ਪਰ ਬਾਹਰ ਜਾਣ ਤੋਂ ਤਾਂ ਰਹਿ ਗਏ। ਇਹ ਦੋ ਤਿੰਨ ਚੀਜ਼ਾਂ ਦਾ ਖਿਆਲ ਰੱਖਿਆ ਕਰੋ। ਚੌਥੀ ਜਿਹੜੀ ਸਭ ਤੋਂ ਇੰਪੋਰਟੈਂਟ, ਪਹਿਲਾ ਆਪਣਾ ਅਸਲਾ ਕਦੇ ਕਿਸੇ ਦੇ ਹੱਥ 'ਚ ਨਾ ਫੜਾਓ, ਆਪਣੀ ਪਰਸਨਲ ਗੱਡੀ ਕਦੇ ਕਿਸੇ ਨੂੰ ਨਾ ਦਿਓ, ਚਾਹੇ ਤੁਹਾਡਾ ਕਿੰਨਾ ਵੀ ਕਰੀਬੀ ਆ। ਪਰਿਵਾਰ ਦੀ ਨਹੀਂ ਮੈਂ ਗੱਲ ਕਰਦਾ, ਪਰਿਵਾਰਕ ਮੈਂਬਰ ਹੋਰ ਚੀਜ਼ ਹੁੰਦੀ ਆ, ਭਰਾ ਨੂੰ, ਚਾਚੇ ਦੇ ਪੁੱਤ ਨੂੰ, ਉਹ ਗੱਲ ਹੋਰ ਆ, ਪਰ ਜਿਹੜੇ ਬਾਹਰਲਾ ਥਰਡ ਪਰਸਨ ਜਿਹੜਾ ਕਰੀਬੀ ਹੋਵੇ, ਉਹਨੂੰ ਕਦੇ ਨਾ ਦਿਓ। ਤੀਸਰੀ ਜਿਹੜੀ ਮੈਂ ਗੱਲ ਤੁਹਾਨੂੰ ਦੱਸ ਕੇ ਹਟਿਆ। ਚੌਥੀ ਜਿਹੜੀ ਸਭ ਤੋਂ ਇੰਪੋਰਟੈਂਟ ਗੱਲ ਆ, ਆਪਣੀ ਕਦੇ ਵੀ ਪਰਸਨਲ ਇਨਫੋਰਮੇਸ਼ਨ ਕਦੇ ਵੀ ਆਪਦੇ ਕਰੀਬੀ ਮਿੱਤਰ ਨਾਲ ਵੀ ਸ਼ੇਅਰ ਨਾ ਕਰਿਓ। ਜਿੱਦਣ ਤੁਹਾਨੂੰ ਡੋਬਿਆ, ਜਿੱਦਣ ਤੁਹਾਨੂੰ ਮਾਰਿਆ, ਜਿੱਦਣ ਤੁਸੀਂ ਦੁਨੀਆ 'ਚ ਖੱਜਲ ਖੁਆਰ ਹੋਏ, ਤੁਹਾਡੇ ਸਾਰੇ ਭੇਤ ਜਿਹੜੇ ਹੈਗੇ ਆ ਤੁਹਾਡੇ ਸਭ ਤੋਂ ਕਰੀਬੀ ਮਿੱਤਰ ਨੇ ਦੇਣੇ ਆ, ਕਿਉਂਕਿ ਉਹਨੂੰ ਤੁਹਾਡੇ ਹਰ ਇੱਕ ਰਾਜ ਦਾ ਪਤਾ ਹੁੰਦਾ। ਆਪਣੇ ਅੰਦਰੂਨੀ ਰਾਜ ਕਦੇ ਵੀ ਕਿਸੇ ਨਾਲ, ਕਿੰਨਾ ਵੀ ਤੁਹਾਡਾ ਕਰੀਬੀ ਮਿੱਤਰ ਆ, ਉਹਦੇ ਨਾਲ ਕਦੇ ਵੀ ਸ਼ੇਅਰ ਨਾ ਕਰੋ, ਕਦੇ ਵੀ। ਇਹ ਗੱਲਾਂ 30 ਸਾਲ ਦੇ ਤਜਰਬੇ ਦੀਆਂ ਬੋਲ ਰਿਹਾ ਮੈਂ। ਤੇ ਦੂਸਰੀ ਗੱਲ, ਜਿਹੜੇ ਹਜੇ ਵੀ ਚੈਨਲਾਂ ਤੇ ਆ ਮੁੰਡੇ ਤੇ ਕੁੜੀਆਂ ਯਾਰ ਮਾੜੀਆਂ ਗੰਦੀਆਂ ਵੀਡੀਓ ਬਣਾਉਣੇ, ਤੁਸੀਂ ਗਾਲਾਂ ਗੰਦੀਆਂ ਕੱਢਦੇ ਹੋ, ਉਹ ਪਰਿਵਾਰਾਂ ਦੇ ਵਿੱਚ ਨਹੀਂ ਇਹ ਚੀਜ਼ਾਂ ਬੋਲਣ ਵਾਲੀਆਂ ਹੁੰਦੀਆਂ। ਤੁਸੀਂ ਬਾਬੇ ਨਾਨਕ ਦੇ ਚਲਾਏ ਹੋਏ ਧਰਮ ਦੇ ਵਿਰਾਸਤੀ ਬੱਚੇ ਹੋ, ਬਾਬੇ ਨਾਨਕ ਦੀ ਵਿਰਾਸਤ ਦੇ ਧੀਆਂ ਪੁੱਤ ਹੋ। ਤੇ ਬਾਬੇ ਨਾਨਕ ਦੀ ਵਿਰਾਸਤ ਦਾ ਪੁੱਤ, ਪੰਜਾਬ ਦਾ ਪੁੱਤ, ਇੱਕ ਚੰਗੀ ਮਾਂ ਦਾ, ਚੰਗੇ ਪਿਓ ਦੀ ਪਰਵਰਿਸ਼ 'ਚ ਪਲਿਆ, ਚੰਗੇ ਦਾਦੇ ਦਾਦੀ ਦਾ ਪੋਤਰਾ, ਕਦੇ ਕਿਸੇ ਦੀ ਧੀ ਨੂੰ, ਕਦੇ ਕਿਸੇ ਦੀ ਮਾਂ ਨੂੰ, ਕਿਸੇ ਔਰਤ ਨੂੰ ਮਾੜੀ ਭਾਸ਼ਾ ਤਾਂ ਉਹ ਬੋਲਦਾ ਹੀ ਨਹੀਂ। ਇਹ ਉਹਦਾ ਅਸੂਲ ਹੁੰਦਾ, ਉਹ ਪਰਿਵਾਰ ਦੇ ਵਿੱਚੋਂ ਇਹ ਚੀਜ਼ ਮਿਲੀ ਹੁੰਦੀ ਹੈ। ਮੈਂ ਹੁਣ ਵੀ ਕਹਿੰਦਾ ਵੀ ਜਿਹੜਾ ਬਾਬੇ ਨਾਨਕ ਦੇ ਮਿਸ਼ਨ, ਜਿਹੜਾ ਬਾਬੇ ਨਾਨਕ ਨੇ ਸ਼ੁਰੂ ਕੀਤਾ ਅੱਜ ਤੋਂ 500 ਸਾਲ ਪਹਿਲਾਂ, ਜਿਹੜਾ ਉਸ ਵਿਰਾਸਤ ਦਾ ਬੱਚਾ, ਬਾਬੇ ਨਾਨਕ ਦਾ ਪੁੱਤ, ਗੁਰੂ ਗੋਬਿੰਦ ਸਿੰਘ ਦਾ ਪੁੱਤ, ਚੰਗੀ ਮਾਂ ਦਾ ਜਾਇਆ, ਚੰਗੇ ਪਿਓ ਦੀ ਪਰਵਰਿਸ਼ 'ਚ ਪਲਿਆ, ਚੰਗੇ ਦਾਦੇ ਦਾਦੀ ਦੀ ਸਿੱਖਿਆ 'ਚ ਪਲਿਆ ਹੋਇਆ ਬੱਚਾ ਕਦੇ ਵੀ ਕਿਸੇ ਦੀ ਧੀ ਨੂੰ, ਭੈਣ ਨੂੰ, ਮਾਂ ਨੂੰ ਕਦੇ ਮਾੜਾ ਸ਼ਬਦ ਨਾ ਬੋਲੂਗਾ। ਇੱਥੇ ਚਿੱਟੀਆਂ ਦਾੜ੍ਹੀਆਂ ਵਾਲੇ ਗੰਦੇ ਤੋਂ ਗੰਦੇ ਕਮੈਂਟ ਕਰਦੇ ਆ, ਜਿਨ੍ਹਾਂ ਦੇ ਗਾਤਰੇ ਪਾਏ ਹੋਏ ਆ। ਕੁਛ ਨਹੀਂ ਸਿੱਖਿਆ ਤੁਸੀਂ, ਕੁਛ ਨਹੀਂ ਬਦਲਿਆ। ਬਾਬਾ ਨਾਨਕ ਤਾਂ ਲਾਲੋਆਂ ਦਾ ਸੀ। ਕਦੇ ਗਏ ਆ ਤੁਸੀਂ ਕਿਸੇ ਲਾਲੋ ਦੇ ਘਰੇ? ਅੱਜ ਤਾਂ ਸਾਡੇ ਧਾਰਮਿਕ ਲੀਡਰ ਜਿਹੜੇ ਸਾਡੇ ਧਾਰਮਿਕ ਪ੍ਰਚਾਰਕ ਆ, ਉਹ ਕਿਸੇ ਗਰੀਬ ਦੇ ਘਰੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਨਹੀਂ ਜਾਂਦੇ, ਤੇ ਕਥਾ ਬਾਬੇ ਨਾਨਕ ਦੀ ਬਾਬੇ ਲਾਲੋ ਦੇ ਘਰ ਦੀ ਸੁਣਾਉਂਦੇ ਆ। ਵਤੀਰਾ ਮਲਕ ਭਾਗੋਂ ਵਾਲਾ। ਜਿੰਨਾ ਚਿਰ ਅਸੀਂ ਇਹ ਰਾਹ ਤੇ ਨਾ ਚੱਲਦੇ। ਮੈਂ ਇੱਕ ਜ਼ਿਕਰ ਕੀਤਾ ਸੀ, ਇੱਕ ਬੱਚੀ ਬਿਮਾਰ ਸੀਗੀ, ਮੈਂ ਉਹਨਾਂ ਦੇ ਘਰੇ ਗਿਆ, ਅੱਤ ਦੀ ਗਰੀਬੀ। ਮੈਨੂੰ ਉਹਨਾਂ ਨੇ ਚਾਹ ਪਿਆਈ, ਦੁੱਧ ਖੱਟਾ ਸੀ, ਮੈਂ ਚੁੱਪ ਕਰਕੇ ਪੀ ਲਈ।
ਮੈਂ ਉਸ ਪਰਿਵਾਰ ਦੀ ਹਮਦਰਦੀ ਵਾਸਤੇ ਗਿਆ। ਮੈਂ ਚਾਹ ਪੀਣ ਨਹੀਂ ਸੀ ਗਿਆ, ਪਾਣੀ ਪੀਣ ਨਹੀਂ, ਮੈਂ ਮਾਣ ਰੱਖਿਆ ਪਰਿਵਾਰ ਦਾ ਔਰ ਇੰਨੀਆਂ ਅਸੀਸਾਂ ਦਿੱਤੀਆਂ। ਔਰ ਮੈਂ ਬਾਬੇ ਨਾਨਕ ਦਾ ਸ਼ੁਕਰਗੁਜ਼ਾਰ ਕੀਤਾ। ਮੈਂ ਕਿਹਾ, ਬਾਬਾ ਨਾਨਕਾ, ਸ਼ੁਕਰ ਹੈ ਤੂੰ ਲਾਲੋ ਦੇ ਘਰੇ ਗਿਆ ਸੀ, ਅੱਜ ਆ ਤੇਰਾ ਬੱਚਾ ਅੱਜ ਦੇ ਲਾਲੋ ਦੇ ਘਰੇ ਖੜਾ। ਮੈਂ ਸਾਰੀ ਨੌਕਰੀ, ਗਰੀਬ ਚੱਲ ਆ ਗਿਆ, ਉਹਨੂੰ ਉੱਠ ਕੇ ਕੁਰਸੀ ਤੋਂ ਨਿਉ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਉਹਨੂੰ ਪਹਿਲਾਂ ਪਾਣੀ ਪਿਆਇਆ, ਵਧੀਆ ਚਾਹ ਪਿਆਈ, ਜੇ ਰੋਟੀ ਪਾਣੀ ਖਾਣਾ ਉਹਨੂੰ ਰੋਟੀ ਪਾਣੀ ਖਵਾਇਆ। ਤੇ ਕਿਸੇ ਤਗੜੇ ਨੂੰ ਮੈਂ ਕਦੇ ਐਂ ਨਹੀਂ ਸੀ ਕੀਤਾ। ਮੈਂ ਤਾਂ ਯਾਰ ਹੀ ਗਰੀਬਾਂ ਦਾ ਸੀ ਸ਼ੁਰੂ ਤੋਂ। ਸੋ ਇਸ ਕਰਕੇ ਜ਼ਿੰਦਗੀ ਦੇ ਕੁਝ ਅਸੂਲ ਹੁੰਦੇ ਆ, ਉਹਨਾਂ ਅਸੂਲਾਂ ਤੇ ਪਹਿਰਾ ਦਿਓ। ਇੱਕ ਬੀਅਰ ਵੈਲ ਵਾਲੇ ਮੁੰਡੇ ਦਾ ਕਤਲ ਹੁੰਦਾ ਅਬੋਹਰ, ਬਹੁਤ ਮਸ਼ਹੂਰ ਟੇਲਰ ਨੇ, ਜਿਵੇਂ ਸਾਡੇ ਮੋਗੇ ਦੀਪ ਵਾਲੇ ਆ। ਮੈਂ ਜਿਹੜੀ ਪਹਿਲਾਂ ਗੱਲ ਕਰਕੇ ਹਟਿਆ, ਉਹ ਵੀ ਇਸੇ ਦਾ ਹੀ ਹਿੱਸਾ ਵੀ ਬਾਬੇ ਨਾਨਕ ਦਾ ਪੁੱਤ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੰਨਣ ਵਾਲਾ, ਸਿੱਖਾਂ ਦੇ ਘਰੇ ਜੰਮਿਆ, ਪੰਜਾਬ ਦਾ ਜਾਇਆ, ਕਦੇ ਕਿਸੇ ਤੋਂ ਫਿਰੌਤੀਆਂ ਨਹੀਂ ਲੈਂਦਾ ਤੇ ਕਦੇ ਕਿਸੇ ਬੇਗੁਨਾਹ ਦਾ ਕਤਲ ਨਹੀਂ ਕਰਦਾ। ਕਿਸੇ ਮਜਬੂਰ ਤੇ, ਕਿਸੇ ਗਰੀਬ ਤੇ, ਕਿਸੇ ਬੇਗੁਨਾਹ ਤੇ ਕਦੇ ਹੱਥ ਨਹੀਂ ਚੱਕਦਾ। ਮਾਰਨਾ ਤਾਂ ਬਹੁਤ ਦੂਰ ਦੀ ਗੱਲ ਆ। ਅਸੀਂ ਆਪਣੇ ਮੂਲ ਨਾਲੋਂ ਟੁੱਟ ਚੁੱਕੇ ਹਾਂ। ਸਾਡੇ ਪ੍ਰਚਾਰਕਾਂ ਦੇ ਪ੍ਰਚਾਰ ਦੇ ਵਿੱਚੋਂ ਇਹ ਚੀਜ਼ਾਂ ਗਾਇਬ ਹੋ ਚੁੱਕੀਆਂ। ਅੱਜ ਜਿੰਨੇ ਲਾਲਚੀ ਲੋਭੀ, ਕੱਲ੍ਹ ਦੇ ਗਦਾਰ, ਕੱਲ੍ਹ ਦੇ ਅੰਗਰੇਜ਼ਾਂ ਦੇ ਟਾਊਟ, ਉਹ ਜਿਹੜੇ ਅੱਜ ਤੁਹਾਡੇ 'ਚ ਖਾਨਦਾਨੀ ਬਣ ਕੇ ਵੜੇ ਹੋਏ ਆ ਨਾ, ਤੇ ਤੁਹਾਡੀ ਅਗਵਾਈ ਕਰਦੇ ਆ, ਅੱਜ ਦੇ ਖਾਨਦਾਨੀ ਜਿਹੜੇ ਕੱਲ੍ਹ ਦੇ ਮੁਖਬਰ ਟਾਊਟ, ਤੇ ਉਹਨਾਂ ਨੇ ਸਮਾਜ ਇਹੋ ਜਿਹਾ ਹੀ ਸਿਰਜਣਾ। ਤੇ ਉਹਨਾਂ ਦੀ ਪੈਦਾਇਸ਼ ਦੇ ਵਿੱਚੋਂ ਹੀ ਇਹ ਸਮਾਜ ਨਿਕਲਿਆ। ਹੁਣ ਉਹ ਮੁੰਡਾ ਮਾਰਤਾ ਅਬੋਹਰ ਵਾਲਾ, ਕੱਲ੍ਹ ਪੁਲਿਸ ਨੇ ਉਹ ਦੋਨੇ ਮਾਰਤੇ, ਉਹਨਾਂ ਚੋਂ ਦੋ ਜਣੇ ਮਾਰਤੇ ਆ। ਕੀ ਨਿਕਲਿਆ? ਉਹ ਬੀਅਰ ਵੈਲ ਵਾਲੇ ਦਾ ਪਰਿਵਾਰ ਵਿਲਕ ਰਿਹਾ ਪਰਸੋਂ ਦਾ, ਯਾਰ ਤੁਸੀਂ ਮਾਰਨ ਲੱਗੇ ਤਾਂ ਕੁਝ ਸੋਚ ਲਓ, ਮਾਰਿਆ ਕਿਹੜੀ ਗੱਲੋਂ ਕਿ ਤੂੰ ਮੈਨੂੰ ਪਛਾਣਿਆ ਨਹੀਂ। ਕਮਾਲ ਦੀ ਗੱਲ ਹੋ ਗਈ ਯਾਰ। ਤੇ ਹੁਣ ਜਿਹੜੇ ਕੱਲ੍ਹ ਦੋ ਮਰ ਗਏ, ਉਹ ਅੱਜ ਉਹੀ ਹਾਲਾਤ ਉਹਨਾਂ ਦੇ ਘਰਾਂ 'ਚ। ਉਹ ਨੌਜਵਾਨੋ, ਕਿਉਂ ਜ਼ਿੰਦਗੀਆਂ ਗਵਾ ਰਹੇ ਹੋ ਤੁਸੀਂ? ਉਹ ਪੰਜਾਬ ਦੀ ਖਾਤਰ ਲੜ ਲਓ। ਬੜੇ ਸਾਡੇ ਪੰਜਾਬ ਦੇ ਦੁਸ਼ਮਣ ਬੈਠੇ ਆ, ਹੋਰ ਸਮਾਜ 'ਚ ਕੁਰੀਤੀਆਂ ਕਿੰਨੀਆਂ, ਉਹਨਾਂ ਦੀ ਖਾਤਰ ਲੜਾਈ ਲੜ ਲਓ।
ਕਿਉਂ ਕਿਸੇ ਦਾ ਘਰ ਬਰਬਾਦ ਕਰਦੇ ਹੋ? ਕੋਈ ਜਿਹੜਾ ਇੱਕ ਪਾਸੇ ਤੁਸੀਂ ਗੱਲਾਂ, ਤੁਸੀਂ ਜਿੰਨੇ ਵੀ ਮੈਂ ਤੁਹਾਡੀਆਂ ਸੁਣਦਾ ਹਾਂ, ਤੁਸੀਂ ਕਹਿੰਦੇ ਜੀ ਅਸੀਂ ਪੰਜਾਬ ਦੀ ਖਾਤਰ ਲੜਦੇ ਹਾਂ ਜੀ, ਅਸੀਂ ਸਿੱਖੀ ਨੂੰ ਪਿਆਰ ਕਰਦੇ ਹਾਂ, ਅਸੀਂ ਧਰਮ ਨੂੰ। ਤੇ ਯਾਰ ਧਰਮ ਤਾਂ ਆਹ ਕੰਮ ਨਹੀਂ ਕਹਿੰਦਾ। ਤੇ ਪੁਲਿਸ ਅਫਸਰਾਂ ਨੂੰ ਵੀ ਅਪੀਲ ਹੈ, ਇਹਨਾਂ ਬੱਚਿਆਂ ਨੂੰ ਇੱਕ ਵਾਰੀ ਆਵਾਜ਼ ਮਾਰੋ, ਇਹਨਾਂ ਨੂੰ ਇੱਕ ਮੌਕਾ ਦਿਓ। ਚਲੋ ਜਿਹੜੇ ਇਹ ਅਪਰਾਧ ਦੇ ਵਿੱਚ ਵੜ ਗਏ ਆ, ਜੇ ਉਹ ਆਉਣਾ ਚਾਹੁੰਦੇ ਆ ਵਾਪਸ। ਮੈਂ ਜਦੋਂ ਮਖੂ ਸੀਗਾ ਤੇ ਅਸੀਂ ਇੱਕ ਰੇਡ ਕੀਤਾ ਅਲਗੋਂ ਕੋਠੀ। ਜਦੋਂ ਅਸੀਂ ਉਹਨਾਂ ਦੇ ਘਰੇ ਰੇਡ ਕੀਤਾ ਤੇ ਉਸ ਮੁੰਡੇ ਦੀ ਭੈਣ ਸਾਡੇ ਤੇ ਗੱਡੀ ਖੋਹੀ ਸੀ, ਉਹਨੇ ਹੋਰ ਵੀ ਕਈ ਵਾਰਦਾਤਾਂ ਕੀਤੀਆਂ ਸੀ। ਕੁੜੀ ਇੰਨੀ ਟੈਨਸ਼ਨ ਲੈਂਦੀ ਸੀ, ਉਹਦੀ ਭੈਣ ਡੱਕੇ ਵਰਗੀ ਹੋਈ ਵੀ ਆਇਆ ਇਸ ਤਰ੍ਹਾਂ ਐ ਵੱਜੇ। ਤੇ ਮੈਂ ਜਦੋਂ ਉਹਨਾਂ ਦੇ ਘਰੇ ਗਿਆ, ਉਹ ਕੁੜੀ ਡਿੱਗੀ ਪੈਣ ਲੱਗੀ ਸੀ। ਮੈਂ ਕਿਹਾ ਭੈਣ ਜੀ ਵੀ ਕੁੜੀ ਨੂੰ ਕੀ ਗੱਲ ਆ? ਕਹਿੰਦੀ ਵੀਰ ਜੀ ਵੀ ਉਸੇ ਦੀ ਟੈਨਸ਼ਨ ਲੈਂਦੀ ਆ। ਮੈਂ ਕਿਹਾ ਭੈਣ ਜੀ ਇਹਦਾ ਇਲਾਜ ਕਰਾਓ, ਜੇ ਤੁਹਾਡੇ ਕੋਲੇ ਨਹੀਂ ਸੋਰਸ ਹੈਗੇ ਅਸੀਂ ਕਰਵਾ ਦਿੰਦੇ ਹਾਂ, ਤੁਸੀਂ ਇਹਨੂੰ ਦਾਖਲ ਕਰਾਓ, ਖਰਚਾ ਅਸੀਂ ਕਰਾਂਗੇ, ਇਹਨੂੰ ਬੱਚੀ ਨੂੰ ਬਚਾਓ। ਉਹਨੂੰ ਅਸੀਂ ਫੜ ਲਾਂਗੇ, ਕੋਈ ਗੱਲ ਨਹੀਂ, ਅੱਜ ਨਹੀਂ ਸਾਡੇ ਹੱਥ ਆਇਆ, ਕੱਲ੍ਹ ਨੂੰ ਫੜ ਲਾਂਗੇ, ਅਸੀਂ ਉਹਨੂੰ ਫੜ ਹੀ ਲੈਣਾ। ਉਹ ਕਹਿੰਦੀ ਵੀਰ ਜੀ ਠੀਕ ਆ। ਮੈਂ ਪੰਚਾਇਤ ਤੋਂ ਸਰਪੰਚ ਸੀ ਉੱਥੋਂ ਦਾ, ਮੈਂ ਉਹਨੂੰ ਬਾਈ ਨੂੰ ਕਿਹਾ, ਮੈਂ ਕਿਹਾ ਭਾਜੀ ਤੁਸੀਂ ਲੈ ਕੇ ਜਾਇਓ ਕੁੜੀ ਨੂੰ। ਚਲੋ ਉਹਨਾਂ ਨੇ ਇਲਾਜ ਕਰਵਾਇਆ, ਦਵਾਈ ਕੁੜੀ ਠੀਕ ਹੋ ਗਈ। ਉਸ ਮਾਂ ਨੇ ਆਪਦੇ ਮੁੰਡੇ ਨੂੰ ਕਿਹਾ, ਕਹਿੰਦੇ ਇੰਨੀ ਪੁਲਿਸ ਆਪਣੇ ਘਰੇ ਆਈ ਆ, ਪਹਿਲਾ ਬੰਦਾ ਜਿਹੜਾ ਕੋਈ ਠੁੱਡੇ ਚੁੱਲ੍ਹਿਆਂ 'ਚ ਮਾਰਦਾ ਸੀ, ਕੋਈ ਕੀ ਕਰਦਾ ਸੀ, ਕੀ ਕਰਦਾ ਸੀ। ਉਹ ਪੇਸ਼ ਹੋਏ ਮੁੰਡੇ, ਮੈਂ ਜੇਲ੍ਹ 'ਚੋਂ ਲੈ ਕੇ ਆਇਆ ਉਹਨਾਂ ਨੂੰ ਪ੍ਰੋਟੈਕਸ਼ਨ ਵਾਰੰਟ 'ਤੇ। ਜਦੋਂ ਮੈਂ ਜੇਲ੍ਹ 'ਚ ਉਹਨਾਂ ਨੂੰ ਲੈਣ ਗਿਆ ਨਾ, ਤੇ ਮੈਨੂੰ ਡਿਊਟੀ ਦਰਬਾਨ ਕਹਿੰਦਾ ਜੀ ਤੁਹਾਨੂੰ ਕੁਝ ਬੰਦੇ ਮਿਲਣਾ ਚਾਹੁੰਦੇ ਆ। ਸਤਪਾਲ ਚਾਵਲਾ ਮੱਲਾਂ ਵਾਲੇ ਵਾਲਾ, ਜਿਹੜਾ ਨਗਰ ਕੌਂਸਲ ਦਾ ਵਾਈਸ ਪ੍ਰਧਾਨ ਸੀ, ਉਹ ਵੀ ਉੱਥੇ ਵਿੱਚ ਖੜਾ ਸੀ ਉਹਨਾਂ ਦੇ। ਉਹ ਇੱਕ 307 ਦੇ ਮੁਕੱਦਮੇ 'ਚ ਜੇਲ੍ਹ 'ਚ ਸੀਗਾ। ਤੇ ਮੇਰਾ ਡਰ ਵੈਸੇ ਇਹ ਬਹੁਤ ਸੀਗਾ, ਜਦੋਂ ਨੂੰ ਪਤਾ ਲੱਗਿਆ ਵੀ ਮੈਂ ਪ੍ਰੋਟੈਕਸ਼ਨ ਵਾਰੰਟ ਤੇ ਆਉਣ ਲੱਗਿਆ, ਲੈਣ ਆਇਆ, ਤੇ ਉਹ ਡਰ ਗਏ ਮੁੰਡੇ ਬਹੁਤ। ਤੇ ਚਾਵਲੇ ਹੋਣੀ ਉੱਥੇ ਡਿਊਟੀ 'ਚ ਮੈਨੂੰ ਕਹਿੰਦੇ ਵੀ ਸਤਪਾਲ ਝੂਠ ਨਹੀਂ ਬੋਲਦੇ ਇਹ। ਉਹਨਾਂ ਨੂੰ ਮੇਰਾ ਪਤਾ ਸੀ ਚਾਵਲੇ ਉਹਨਾਂ ਨੂੰ, ਤੁਸੀਂ ਅੱਜ ਵੀ ਤਸਦੀਕ ਕਰ ਲਿਓ ਉਹਨਾਂ ਤੋਂ। 25-30 ਜਣੇ ਸੀ, ਉਹ ਕਹਿੰਦੇ ਵੀ ਸਤਪਾਲ ਝੂਠ ਨਹੀਂ ਇਹ ਬੋਲਣਗੇ, ਇਹਨਾਂ ਨੂੰ ਕਹੀਂ ਕੁਛ ਨਾ। ਮੈਂ ਕਿਹਾ ਮੈਨੂੰ ਕੀ ਹੈ। ਉਹਨਾਂ ਨੇ ਜਿੰਨੀਆਂ ਵਾਰਦਾਤਾਂ ਕੀਤੀਆਂ ਸੀ, ਮੈਂ ਰਾਹ 'ਚ ਰੋਟੀ ਖਵਾਈ ਢਾਬੇ ਤੋਂ, ਉੱਥੇ ਸਾਰੀਆਂ ਮੰਨ ਗਏ ਉਹ। ਅੱਜ ਉਹ ਬੱਚੇ ਆਪੋ ਆਪਣੇ ਘਰੇ ਹੀ ਬੈਠੇ ਆ। ਇੱਕ ਅੰਮੀ ਵਾਲੇ ਦਾ ਮੁੰਡਾ, ਮੈਨੂੰ ਉਹਦਾ ਇਟਲੀ ਤੋਂ ਫੋਨ ਆਇਆ ਥੋੜੇ ਦਿਨ ਪਹਿਲਾਂ, ਕਹਿੰਦਾ ਬਾਈ ਜੀ ਉਦੋਂ ਮੈਨੂੰ ਤੁਹਾਡੇ ਤੇ ਬਹੁਤ ਗੁੱਸਾ ਆਈ ਗਿਆ, ਤੁਸੀਂ ਮੈਨੂੰ ਥੋੜਾ ਜਿਹਾ ਟੌਰਚਰ ਕੀਤਾ, ਪਰ ਕਹਿੰਦਾ ਅੱਜ ਮੈਂ ਤੁਹਾਡਾ ਇੰਨਾ ਕੁ ਧੰਨਵਾਦ ਕਰਦਾ ਵੀ ਅੱਜ ਮੈਂ ਪਿੰਡ ਕੋਠੀ ਵੀ ਪਾਈ ਆ ਤੇ ਮੈਂ ਆਪਦੇ ਚਾਚੇ ਨੂੰ ਸਰਪੰਚ ਪਿੰਡ ਦਾ ਬਣਨ ਵਾਸਤੇ ਇੰਨੇ ਪੈਸੇ ਭੇਜੇ ਆ। ਚਲੋ ਜੇ ਤੁਸੀਂ ਉਦੋਂ ਚਾਰ ਮੇਰੇ ਲਾਤੀਆਂ, ਪਰਚਾ ਨਹੀਂ ਦਿੱਤਾ ਸੀ। ਐਕਚੁਅਲੀ ਕੀ ਸੀ, ਉਸ ਮੁੰਡੇ ਦਾ ਮਾਂ ਪਿਓ ਹੈ ਨਹੀਂ ਸੀ, ਉਹ ਵਿਚਾਰਾ ਪਲੇ ਵਿਚਾਰਾ ਇਸ ਤਰ੍ਹਾਂ ਸੀ। ਚਲੋ ਅਸੀਂ ਉਹਨੂੰ ਥੋੜਾ ਜਿਹਾ ਝਿੜਕਿਆ, ਸਿੱਧੇ ਰਾਹ ਪੈ ਗਿਆ। ਸਾਡਾ ਕੀ ਗਿਆ, ਅੱਜ ਇਟਲੀ 'ਚ ਬੈਠਾ ਆਪਦੇ ਬੱਚੇ ਪਾਲੀ ਜਾਂਦਾ। ਅੱਜ ਫੋਨ ਕਰਕੇ ਧੰਨਵਾਦ ਕਰਦਾ ਨਹੀਂ ਥੱਕਦਾ।
ਤੇ ਇਸ ਕਰਕੇ ਮੈਂ ਨੌਜਵਾਨੀ ਨੂੰ ਅਪੀਲ ਕਰਦਾ, ਤੁਹਾਨੂੰ ਕੋਈ ਨਹੀਂ ਫੜਾਉਂਦਾ। ਆ ਜਿਹੜੇ ਤੁਹਾਥੋਂ ਗੋਲੀਆਂ ਮਰਾਉਂਦੇ, ਮੁੜ ਕੇ ਇਹੀ ਫੜਾਉਂਦੇ ਆ ਤੁਹਾਨੂੰ। ਹੋਰ ਕੋਈ ਸੁਪਨਾ ਨਹੀਂ ਆ ਜਾਂਦਾ ਪੁਲਿਸ ਨੂੰ ਵੀ ਤੁਸੀਂ ਇੱਥੇ ਬੈਠੇ ਹੋ। ਤੇ ਇੰਨੀਆਂ ਗੱਲਾਂ ਤੁਹਾਨੂੰ ਕਿਸੇ ਨੇ ਦੱਸਣੀਆਂ ਨਹੀਂ। ਤੁਹਾਡੇ ਮਾਂ ਪਿਓ ਦਾ ਭਲਾ ਚਾਹੁੰਦਾ, ਤੁਹਾਡਾ ਭਲਾ ਚਾਹੁੰਦਾ, ਤੁਹਾਨੂੰ ਇਸ ਕਰਕੇ ਰਿਕੁਐਸਟ ਕਰ ਰਿਹਾ, ਚੰਗੇ ਕੰਮ ਕਰਕੇ ਜਾਓ। ਹੁਣ ਬੀਬੀ ਗਨੀਵ ਕੌਰ ਜੀ ਦਾ ਮੈਂ ਇੱਕ ਬਿਆਨ ਦੇਖਿਆ ਸੀ, ਉਹ ਕਹਿੰਦੀ ਸੀ ਗੱਬਰ ਸਿੰਘ ਤੋਂ ਜਿਵੇਂ ਬੱਚੇ ਡਰਦੇ ਸੀ ਵੀ ਗੱਬਰ ਸਿੰਘ ਆ ਗਿਆ ਸੌਂ ਜਾ, ਵੀ ਮਜੀਠੀਏ ਤੋਂ ਇਸ ਤਰ੍ਹਾਂ ਡਰਦੇ ਆ ਵੀ ਮਜੀਠੀਆ ਮਜੀਠੀਆ ਮਜੀਠੀਆ। ਬੀਬੀ ਜੀ, ਡਰਦੇ ਤਾਂ ਤੁਹਾਡੇ ਲੀਡਰ ਵੀ ਇਹ ਤੋਂ ਬਹੁਤ ਸੀ, ਤੁਹਾਡੇ ਅਕਾਲੀ ਦਲ ਦੇ ਲੀਡਰ। ਤੁਹਾਨੂੰ ਵੀ ਪਤਾ ਹੈ, ਇੱਕ ਬਹੁਤ ਵੱਡੇ ਲੀਡਰ ਨਾਲ ਦੋ ਅਕਾਲੀ ਲੀਡਰਾਂ ਦੀਆਂ ਵੀਡੀਓ ਵਾਇਰਲ ਹੋਈਆਂ ਸੀ, ਇੱਕ ਮਾਝੇ ਚੋਂ ਇੱਕ ਇੱਧਰੋਂ। ਚਲੋ ਉਹਦਾ ਤਾਂ ਜਿਹੜਾ ਇੱਧਰਲਾ ਲੀਡਰ ਸੀਗਾ, ਦੂਸਰਾ ਲੀਡਰ ਸੀ, ਵੱਡਾ ਲੀਡਰ ਸੀ, ਉਹਨੇ ਇਹਨਾਂ ਦੇ ਪਰਿਵਾਰ ਦੀ ਖਾਤਰ ਕੁਰਬਾਨੀ ਵੀ ਕੀਤੀ ਸੀ। ਬੀਬੀ ਜੀ ਫੂਡ ਪ੍ਰੋਸੈਸਿੰਗ ਮੰਤਰੀ ਸੀ, ਉਸ ਕੁਰਬਾਨੀ ਦਾ ਥੋੜ੍ਹਾ ਜਿਹਾ ਉਹਨੇ ਮੁੱਲ ਵੱਟਣਾ ਚਾਹਿਆ। ਉਵੇਂ ਨਹੀਂ ਕੋਈ ਲਾਲਚ ਤਹਿਤ ਨਹੀਂ, ਕੋਈ ਅਬੋਹਰ ਸਾਈਡ ਦਾ ਕੋਈ ਕੰਮ ਸੀ। ਉਹ ਲੀਡਰ ਕਹਿੰਦਾ ਵੀ ਬੀਬੀ ਮੈਨੂੰ ਤਾਂ ਤੇਰੇ ਤੇ ਮਾਣ ਹੈ, ਤੂੰ ਮੇਰੀ ਛੋਟੀ ਭੈਣ ਹੈ, ਮੈਂ ਤਾਂ ਤੁਹਾਡਾ ਹੱਥ ਨਹੀਂ ਓਨਾ ਚਿਰ ਛੱਡਣਾ ਜਿੰਨਾ ਚਿਰ ਤੁਸੀਂ ਇੱਥੇ ਸਾਈਨ ਨਹੀਂ ਕਰਦੇ। ਬੀਬੀ ਕਹਿੰਦੀ ਹੈ ਮੈਂ ਰਜਵਾੜੇ ਪਰਿਵਾਰ ਦੀ ਧੀ ਤੇ ਇੱਕ ਤੂੰ ਸਾਡੀਆਂ ਰੋਟੀਆਂ ਤੇ ਸਾਡੀ ਖੈਰਾਤ ਤੇ ਇੱਥੋਂ ਤੱਕ ਪਹੁੰਚਣ ਵਾਲਾ, ਸਾਡੀ ਮਿਹਰਬਾਨੀ ਨਾਲ ਇੱਥੋਂ ਤੱਕ ਪਹੁੰਚਣ ਵਾਲਾ ਮੇਰਾ ਹੱਥ ਫੜ ਲਿਆ, ਤੇਰੀ ਹਿੰਮਤ ਕਿਵੇਂ ਪੈ ਗਈ? ਫਿਰ ਬੀਬੀ ਨੇ ਫਿਰ ਗੱਬਰ ਸਿੰਘ ਨੂੰ ਫੋਨ ਕੀਤਾ। ਕੱਲ੍ਹ ਦੇ ਗਦਾਰ, ਅੱਜ ਦੇ ਖਾਨਦਾਨੀ, ਕਿਰਾਏ ਦੇ ਘਰਾਂ 'ਚ ਰਹਿਣ ਵਾਲੇ ਅੱਜ ਅੱਧੇ ਪੰਜਾਬ ਦੀ ਸਲਤਨਤ ਦੇ ਮਾਲਕ ਬਣੇ ਬੈਠੇ ਆ। ਇਹਨਾਂ ਦਾ ਪਿਛੋਕੜ ਤਾਂ ਕੀ ਹੈ ਵੇਖੋ ਚੱਕੋ। ਗੱਬਰ ਸਿੰਘ ਫਿਰ ਉਸ ਲੀਡਰ ਨੂੰ ਚੰਡੀਗੜ੍ਹ ਲਿਆਉਂਦਾ ਹੈ। ਜੋ ਕੁਛ ਉਹਦੇ ਨਾਲ ਵਿਚਾਰੇ ਨਾਲ ਉੱਥੇ ਕੀਤਾ, ਜੋ ਹੋਇਆ, ਸਾਰੀ ਲੀਡਰਸ਼ਿਪ ਨੂੰ ਪਤਾ ਹੈ। ਔਰ ਓਪਨਲੀ ਕੀਤਾ ਵੀ ਕੱਲ੍ਹ ਤੋਂ ਵੀ ਸਾਡੇ ਪਰਿਵਾਰ ਦੀ ਬੀਬੀ ਦੇ ਕੋਈ ਅੱਗੇ ਦੀ ਨਾ ਲੰਘ ਜਾਓ ਗਲਤੀ ਨਾਲ, ਹੱਥ ਫੜਨ ਦਾ ਬੜੇ ਦੂਰ ਦੀ ਗੱਲ ਆ। ਫੜਿਆ ਸੀ ਉਹਨੇ ਮਾਣ ਨਾਲ ਵੀ ਬੀਬੀ ਜੀ ਮੈਂ ਤੁਹਾਡੇ ਪਰਿਵਾਰ ਦੀ ਖਾਤਰ ਇੰਨੀ ਵੱਡੀ ਕੁਰਬਾਨੀ ਕੀਤੀ ਆ, ਆਹ ਇੱਕ ਸਾਡੇ ਉਹ ਕੰਮ ਆ, ਮੇਰਾ ਨਿੱਜੀ ਆ, ਮੇਰੇ ਲੋਕ ਮੈਥੋਂ ਇਹੀ ਉਮੀਦ ਰੱਖਦੇ ਆ ਵੀ ਇਹ ਲੋਕਾਂ ਦਾ ਕੰਮ ਹੈ, ਤੁਸੀਂ ਕਰ ਦਿਓ, ਮੈਂ ਓਨਾ ਚਿਰ ਤੁਹਾਡਾ ਹੱਥ ਨਹੀਂ ਛੱਡਣਾ ਜਿੰਨਾ ਚਿਰ ਤੁਸੀਂ ਸਾਈਨ ਨਹੀਂ ਕਰਦੇ, ਮੇਰੀ ਛੋਟੀ ਭੈਣ ਤੁਸੀਂ।
ਉਹਦੇ ਨਾਲ ਜੋ ਕੁਛ ਉੱਥੇ ਦੋਸਤੋ ਹੋਇਆ, ਕਿਤੋਂ ਕਿਤੋਂ ਉਹ ਕਟਵਾਇਆ, ਫਿਰ ਇੱਕ ਕੁੜੀ ਲਿਆਂਦੀ ਜਾਂਦੀ ਆ, ਫਿਰ ਉਹਦੀ ਵੀਡੀਓ ਵਾਇਰਲ ਕੀਤੀ ਜਾਂਦੀ ਆ। ਜਦੋਂ ਥੋੜ੍ਹਾ ਜਿਹਾ ਟੇਢਾ ਹੋਇਆ, ਉਹ ਵੀਡੀਓ 'ਚ ਵੀ ਸਾਫ਼ ਪਤਾ ਲੱਗਦਾ ਵੀ ਉਹ ਮਜਬੂਰੀ 'ਚ ਬੈਠਾ ਹੈ। ਉਹ ਜਿਹੜਾ ਕੁਛ ਕਰ ਰਹੀ ਉਹ ਲੜਕੀ ਕਰ ਰਹੀ ਉਹਦੇ ਨਾਲ, ਉਹ ਅੱਗੋਂ ਉਹ ਕੋਈ ਹਰਕਤ ਨਹੀਂ ਕਰ ਰਿਹਾ। ਆਹ ਤੁਹਾਡੇ ਸੂਰਮੇ ਭਰਾ ਦੀਆਂ ਕਰਤੂਤਾਂ। ਕੋਈ ਗਲਤੀ, ਕੋਈ ਗੱਲ ਸੀ? ਫਿਰ ਇੱਕ ਬਾਘੇ ਪੁਰਾਣੇ ਏਰੀਏ ਦਾ ਲੀਡਰ, ਮੋਗੇ ਏਰੀਏ ਦਾ, ਬੀਬੀ ਜੀ ਦਾ ਸੁਭਾਅ ਹੁੰਦਾ ਸੀਗਾ ਵੀ ਜਦੋਂ ਪਿੰਡ ਬਾਦਲ ਤੋਂ ਚੱਲਣਾ ਤੇ ਰਸਤੇ ਵਿੱਚ ਜਿਹੜੇ ਹਲਕੇ ਦੇ ਲੀਡਰ ਹੁੰਦੇ ਸੀਗੇ ਉਹਨਾਂ ਨੂੰ 10-10, 15-15 ਕਿਲੋਮੀਟਰ ਗੱਡੀ 'ਚ ਬਹਿ ਜਾਂਦੇ ਸੀਗੇ, ਆਪਦੀਆਂ ਜਿਹੜੀ ਜੋ ਵੀ ਡਿਸਕਸ ਕਰਨੀ ਹੁੰਦੀ ਸੀ ਉਹ ਕਰਦੇ ਆਉਂਦੇ ਹੁੰਦੇ ਸੀ। ਸਾਡੇ ਮਤਲਬ ਜਿਵੇਂ ਕੋਟਕਪੂਰੇ ਦਾ ਲੀਡਰ ਹੈ ਕੋਈ, ਉਹ ਉੱਥੋਂ ਕੋਟਕਪੂਰੇ ਗੱਡੀ 'ਚ ਬੈਠਾ, ਉਹ ਪੰਜ ਗਰਾਈਂ ਤੱਕ ਆ ਗਿਆ। ਕੋਈ ਅਗਲਾ ਲੀਡਰ ਉਹ ਪੰਜ ਗਰਾਈਂ ਤੋਂ ਹੱਦ ਤੱਕ, ਹੱਦ ਵਾਲਾ ਬਾਘੇ ਪੁਰਾਣੇ ਤੱਕ, ਬਾਘੇ ਪੁਰਾਣੇ ਤੋਂ ਮੋਗੇ ਤੱਕ, ਮਤਲਬ ਇਸ ਤਰ੍ਹਾਂ ਗੱਡੀਆਂ 'ਚ ਬਹਿੰਦੇ ਜਾਂਦੇ ਸੀਗੇ। ਟਾਈਮ ਦਿੱਤਾ ਹੁੰਦਾ ਸੀ ਵੀ ਤੁਸੀਂ ਫਲਾਨੀ ਜਗ੍ਹਾ 'ਤੇ ਆ ਜਾਓ, ਫਲਾਨੀ ਜਗ੍ਹਾ 'ਤੇ ਆ ਜਾਓ। ਇੱਕ ਬਾਘੇ ਪੁਰਾਣੇ ਏਰੀਏ ਦਾ ਲੀਡਰ, ਦੋ ਕੁ ਪੈਗ ਲੱਗੇ ਸੀ ਉਹਦੇ, ਬਹਿ ਗਿਆ ਗੱਡੀ 'ਚ। ਅੱਧੇ ਕਿਲੋਮੀਟਰ ਤੇ ਬੀਬੀ ਜੀ ਨੂੰ ਸਮੈਲ ਆ ਗਈ। ਗੱਡੀ ਰੋਕ ਕੇ ਉਹ ਬੇਇੱਜ਼ਤੀ ਕਰਕੇ ਉਹਨੂੰ ਥੱਲੇ ਤਾਰਿਆ। ਚਲੋ ਉਹਦੀ ਵੀ ਚੰਗੀ ਨਹੀਂ ਸੀ ਗੱਲ ਵੀ ਉਹਨੂੰ ਸ਼ਰਾਬ ਪੀ ਕੇ ਨਹੀਂ ਸੀ ਬਹਿਣਾ ਚਾਹੀਦਾ, ਬੀਬੀ ਸੀ ਫਿਰ ਵੀ। ਮੈਂ ਪਹਿਲਾਂ ਕਹਿ ਕੇ ਹਟਿਆ, ਬੀਬੀਆਂ ਦਾ ਸਤਿਕਾਰ ਕਰੋ, ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਮਾਵਾਂ ਸਭ ਦੀਆਂ ਸਾਂਝੀਆਂ ਹੁੰਦੀਆਂ। ਤੁਹਾਡਾ ਵਿਰੋਧ ਹੈ ਕਰੋ, ਜੰਮ ਜੰਮ ਕਰੋ, ਪਰ ਕਿਸੇ ਦੇ ਪ੍ਰਤੀ ਮਾੜੀ ਸ਼ਬਦਾਵਲੀ ਨਾ ਵਰਤੋ, ਕਮੈਂਟਾਂ ਦੇ ਵਿੱਚ ਵੀ ਨਾ ਵਰਤੋ। ਇਹ ਤੁਹਾਡੀ ਪਰਵਰਿਸ਼ ਤੈਅ ਕਰਦਾ ਵੀ ਤੁਹਾਡੀ ਕਿਹੋ ਜਿਹੀ ਪਰਵਰਿਸ਼ ਹੋਈ ਆ, ਤੁਹਾਡੀ ਭਾਸ਼ਾ ਔਰ ਤੁਹਾਡੀ ਬੋਲੀ। ਸੋ ਦੋਸਤੋ, ਇਹਨਾਂ ਲੋਕਾਂ ਦੇ ਜਿਹੜੇ ਅੰਦਰਲੀ ਹਕੀਕਤ ਹੈ ਉਹ ਕੁਝ ਹੋਰ ਤਰ੍ਹਾਂ ਦੀ ਹੈ, ਜਿਹੜੇ ਇਹ ਬਾਹਰ ਸਾਨੂੰ ਦਿਸਦੇ ਉਹ ਹੋਰ ਤਰ੍ਹਾਂ ਦੀ ਹੈ। ਅੱਜ ਜਿੰਨੇ ਰਾਜ ਬਾਹਰ ਆ ਰਹੇ ਆ ਉਹ ਕਰੀਬੀ ਮਿੱਤਰ ਹੀ ਕੱਢ ਰਹੇ ਆ ਨਾ, ਤੇ ਉਹਨਾਂ ਸਾਰਿਆਂ ਨੇ ਇਹ ਤੋਂ ਫਾਇਦਾ ਚੱਕਿਆ ਔਰ ਰੱਜ ਕੇ ਚੱਕਿਆ ਜਿੰਨੇ ਵੀ ਹੈ। ਇਸ ਕਰਕੇ ਆਪਣੇ ਜਿਹੜੇ ਪਰਸਨਲ ਰਾਜ ਆ ਉਹ ਕਦੇ ਕਿਸੇ ਨਾਲ ਸਾਂਝੇ ਨਾ ਕਰੋ।
ਅਗਲੀ ਵੀਡੀਓ ਕਰਾਂਗੇ ਆਪਾਂ ਜਿੰਨਾ ਅੱਜ ਕੱਲ ਅਕਾਲ ਤਖਤ ਸਾਹਿਬ ਤੇ ਸਮਾਗਮ ਹੋਇਆ, ਇੱਕ ਚੰਡੀਗੜ੍ਹ ਹੋਇਆ। ਹੁਣ ਦਲ ਖਾਲਸਾ ਦੇ ਵੱਲੋਂ ਸਮਾਗਮ ਉਲੀਕਿਆ ਗਿਆ ਸੀ ਕਿ ਉੱਥੇ ਪ੍ਰੈਸ ਦੇ ਅੱਗੇ ਬੈਠ ਕੇ ਗੱਲਾਂ ਕਰਕੇ ਘਰੇ ਚਲੇ ਜਾਣਾ, ਕੀ ਉਸ ਨਾਲ ਕੌਮ ਦੇ ਵਿੱਚ ਕੋਈ ਕ੍ਰਾਂਤੀ ਆ ਸਕਦੀ ਹੈ? ਜੇ ਤੁਸੀਂ ਰਾਜ ਭਾਗ ਦੀ ਗੱਲ ਕਰਦੇ ਹੋ, ਫਿਰ ਦੁਨੀਆ ਨੂੰ ਪੜ੍ਹਨਾ ਸਿੱਖੋ। ਦੁਨੀਆ ਤੇ ਰਾਜ ਕਰਨ ਵਾਲਿਆਂ ਨੇ ਪਹਿਲਾਂ ਦੁਨੀਆ ਨੂੰ ਪੜ੍ਹਿਆ। 1879 ਤੋਂ ਸ਼ੁਰੂ ਹੋਇਆ ਸਿਸਟਮ, ਅਗਲਿਆਂ ਨੇ ਅੱਧੀ ਦੁਨੀਆ ਕਬਜ਼ੇ 'ਚ ਕਰ, ਸੌਰੀ, 1779 ਤੋਂ ਇੰਗਲੈਂਡ ਤੋਂ ਚੱਲਿਆ, ਈਸਟ ਇੰਡੀਆ ਕੰਪਨੀ ਦੇ ਥਰੂ ਨਾਅਰੇ ਮਾਰਨ ਵਾਲੇ ਲੋਕ ਕੌਣ ਅੱਗੇ ਲਿਆਂਦੇ ਗਏ, ਬਰਾਬਰੀ ਦੇ ਨਾਅਰੇ ਮਾਰੇ ਗਏ। ਪਰ ਇੱਕ ਵੱਡਾ ਸਾਮਰਾਜ ਕਿਵੇਂ ਰਜਵਾੜਿਆਂ ਨੂੰ ਖਾ ਗਿਆ, ਕਿਵੇਂ ਉੱਥੇ ਇੱਕ ਨਫ਼ਰਤ ਇਹ ਪੈਦਾ ਕੀਤੀ ਗਈ ਰਾਜੇ ਤੁਹਾਡੇ ਤੇ ਜ਼ੁਲਮ ਕਰਦੇ ਆ। ਰਾਜਿਆਂ ਦਾ ਰਾਜ ਖਤਮ ਕਰਕੇ ਉਹਨਾਂ ਦਾ ਧਨ ਪਦਾਰਥ ਗਿਆ ਕਿੱਥੇ ਕਿੱਥੇ? ਅੱਜ ਇੰਗਲੈਂਡ 'ਚ ਹੀ ਪਿਆ ਨਾ। ਫਿਰ ਉਹ ਲੋਕ ਕਦੋਂ ਕਦੋਂ ਕਿਰਤੀਆਂ ਦੇ ਹਾਮੀ ਸੀ? ਵੱਡਾ ਸਾਮਰਾਜ ਛੋਟੇ ਸਾਮਰਾਜ ਨੂੰ ਖਾ ਗਿਆ। ਉਹਨਾਂ ਲੋਕਾਂ ਨੇ ਪਹਿਲਾਂ ਵਰਕ ਕੀਤੇ, ਦਿਮਾਗ ਪੜ੍ਹੇ। ਭਾਰਤ ਪਾਕਿਸਤਾਨ ਦੋ ਦੇਸ਼ ਬਣਾ ਲਏ, ਇੱਕ ਸਾਮਰਾਜ ਸਾਡੀ ਸਪੋਰਟ ਤੇ ਖੜ ਗਿਆ, ਇੱਕ ਪਾਕਿਸਤਾਨ ਦੀ ਤੇ ਖੜਾ ਹੈ। ਉਹ ਆਪਦਾ ਅਸਲਾ ਉਹਨੂੰ ਵੇਚੀ ਜਾਂਦਾ, ਇੱਕ ਸਾਮਰਾਜ ਹੀ ਸਾਨੂੰ ਦੇ ਵੇਚੀ ਜਾਂਦਾ, ਤੇ ਅਸੀਂ ਲੜ ਲੜ ਕੇ ਥੱਲੇ ਨੂੰ ਤੁਰੇ ਜਾਂਦੇ, ਉਹ ਲੋਕ ਉੱਤੇ ਨੂੰ ਤੁਰੇ ਜਾਂਦੇ ਆ। ਉਹਨਾਂ ਲੋਕਾਂ ਦੇ ਨਾਅਰੇ ਸੀ ਨਾ ਵੀ ਇੱਕ ਇੱਕ ਧਰਮ, ਇੱਕ ਰਾਜ, ਇੱਕ ਚੋਣ, ਇੱਕ ਵਿਸ਼ਵ। ਪਹਿਲਾਂ ਨੌਜਵਾਨਾਂ ਨੂੰ ਪੜ੍ਹਨਾ ਪਊਗਾ, ਨੌਜਵਾਨਾਂ 'ਚ ਜਾਗਰਤੀ ਲਿਆਉਣੀ ਪਊਗੀ। ਚੰਡੀਗੜ੍ਹ ਵਾਲੇ ਸਮਾਗਮ ਦੇ ਵਿੱਚ ਮੈਂ ਚਾਪਲੂਸੀ ਦੇਖੀ, ਯੂਟਿਊਬਰ ਉੱਥੇ ਕੁਝ ਪੱਤਰਕਾਰ ਜਿਹੜੇ ਯੂਟਿਊਬਰ ਚੈਨਲ ਚਲਾਉਂਦੇ, ਉਹਨਾਂ ਦੀ ਚਾਪਲੂਸੀ ਦੇਖਣ ਵਾਲੀ ਸੀ ਜਿਨ੍ਹਾਂ ਦੀ ਕਰ ਰਹੇ ਸੀ ਉਹ। ਉਹ ਕੌਣ ਲੋਕ ਨੇ? ਜੇ ਤੁਸੀਂ ਉਹਨਾਂ ਲੋਕਾਂ ਨੂੰ ਲੀਡਰ ਮੰਨੀ ਬੈਠੇ ਹੋ ਨਾ, ਫਿਰ ਤੁਹਾਡਾ ਕੁਝ ਨਹੀਂ ਕੀਤਾ ਜਾ ਸਕਦਾ। ਉਹ ਕਾਰਨ ਕੀ ਹੈ? ਕਿਉਂਕਿ ਉੱਥੋਂ ਚੈਨਲ ਚੱਲਣਾ, ਚਾਰ ਵਿਊ ਆਉਣੇ ਆ। ਉਹਨਾਂ ਵਿਵਾਦਿਤ ਪਰਿਵਾਰਾਂ ਦੀਆਂ ਇੰਟਰਵਿਊ ਪਿਛਲੇ ਦਿਨਾਂ 'ਚ ਕੀਤੀਆਂ ਗਈਆਂ, ਜਿਨ੍ਹਾਂ ਬਾਰੇ ਸਾਰੇ ਪੰਜਾਬ ਦਾ ਬੱਚਾ ਬੱਚਾ ਜਾਣਦਾ। ਕੀ ਲੋੜ ਸੀ ਇਹ ਵਿਵਾਦ ਖੜੇ ਕਰਨ ਦੀ? ਪੰਜਾਬ ਦੇ ਹੋਰ ਮੁੱਦੇ, ਉਹਨਾਂ ਤੇ ਕੰਮ ਕਰ ਲਓ। ਇਸ ਕਰਕੇ ਨੌਜਵਾਨੋ, ਤੁਸੀਂ ਸੁਚੇਤ ਹੋਵੋ। ਤੇ ਮੈਂ ਉਹਨਾਂ ਵੀਰਾਂ ਨੂੰ ਵੀ ਕਹਿੰਦਾ ਜਿਹੜੇ ਕੱਲ ਸਮਾਗਮ ਕੀਤਾ, ਬਹੁਤ ਚੰਗੀ ਗੱਲ ਆ ਤੁਸੀਂ, ਪਰ ਉਦਮ ਕਰੋ। ਇਕੱਲੇ ਮਾਈਕਾਂ ਦੇ ਅੱਗੇ ਬੋਲਣ ਦੇ ਨਾਲ ਤੇ ਮੁੜ ਕੇ ਘਰੀਂ ਜਾ ਕੇ ਬੈਠ ਜਾਣਾ, ਕੁਝ ਨਹੀਂ ਹੋਣਾ। ਬਾਹਰ ਨਿਕਲੋ ਤੇ ਕਿਸੇ ਦੇ ਮਗਰ ਲੱਗ ਕੇ ਕਦੇ ਗਲਤ ਸਟੈਪ ਨਾ ਚੱਕੋ।
ਤੁਸੀਂ ਇੱਕ ਧਿਰ ਹੋ, ਸਿੱਖਾਂ ਦੀ ਇੱਕ ਧਿਰ ਹੈ, ਸਿੱਖਾਂ ਦਾ ਵੱਖਰਾ ਨਿਸ਼ਾਨ ਹੈ, ਵੱਖਰਾ ਗ੍ਰੰਥ ਹੈ, ਵੱਖਰੀ ਕੌਮ ਹੈ, ਆਪਣਾ ਤਖਤ ਹੈ, ਆਪਣਾ ਨਿਸ਼ਾਨ ਹੈ। ਇੱਕ ਧਿਰ ਵਜੋਂ ਦੁਨੀਆ 'ਚ ਵਿਚਰੋ, ਕ੍ਰਿਮੀਨਲ ਬਿਰਤੀ ਨੂੰ ਪਿੱਛੇ ਕਰੋ। ਕਿਉਂ ਲੋਕਾਂ ਦੇ ਜਵਾਕਾਂ ਨੂੰ ਗਲਤ ਗੁੰਮਰਾਹ ਕਰਕੇ ਵੀ ਉੱਥੇ ਝੰਡਾ ਚੜ੍ਹਾ ਦਿਓ ਜੀ, ਉੱਥੇ ਕੰਧ ਤੇ ਖਾਲਸਾ, ਮੁੜ ਕੇ ਵਿਚਾਰੇ ਕੁੱਟ ਖਾਂਦੇ ਫਿਰਦੇ, ਬਾਅਦ 'ਚ ਤੁਸੀਂ ਬਾਤ ਨਹੀਂ ਪੁੱਛਦੇ। ਤੁਸੀਂ ਇੱਕ ਧਿਰ ਵਜੋਂ ਗੱਲ ਕਰੋ ਜਿੱਥੇ ਕਰਨੀ, ਦੁਨੀਆ ਦੇ ਲੋਕਾਂ ਨੂੰ ਦੱਸੋ ਭਾਈ ਅਸੀਂ ਪੀੜਤ ਹਾਂ, ਸਾਡੇ ਨਾਲ ਆਹ ਕੁਛ ਹੋਇਆ, ਅਸੀਂ ਇੱਕ ਧਿਰ ਹੈ। ਅਹਿਸਾਸ ਕਰਾਓ ਆਪਦਾ ਇੱਥੇ ਬੈਠੇ ਤੇ। ਮੈਂ ਜਿੰਨੀ ਜੋਗਾ ਹਾਂ ਲੱਗਾ ਹੋਇਆ ਹਾਂ, ਤੁਹਾਡੇ ਨਾਲ ਹਰ ਚੀਜ਼ ਦੀ ਸਾਂਝ ਪਾਉਣਾ। ਇਹ ਚੈਨਲ ਤੁਹਾਡਾ ਆਪਣਾ ਹੈ, ਇਹਦੇ ਚੋਂ ਮੈਂ ਕੋਈ ਚੀਜ਼ ਆਪਦੇ ਘਰੇ ਯੂਜ਼ ਨਹੀਂ ਕਰਦਾ। ਇਹਨੂੰ ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਸਮਝ ਕੇ। ਜੇ ਕੋਈ ਮਦਦ ਕਰਨੀ ਚਾਹੁੰਦਾ, ਤੁਹਾਡਾ ਕੀਤੀ ਹੋਈ ਮਦਦ ਉਹ ਭਲੇ ਦੇ ਕੰਮਾਂ ਲਈ ਲੱਗੂਗੀ ਔਰ ਤੁਹਾਡੇ ਲਈ ਬਾਹਰ ਨਿਕਲਣ ਦਾ ਸਬੱਬ ਬਣੂਗਾ, ਕਿਉਂਕਿ ਹਰ ਚੀਜ਼ ਇੱਕ ਸੋਰਸ ਨਾਲ ਚੱਲਦੀ ਹੈ। ਅਸੀਂ 5 ਸਾਲ ਤੋਂ ਇਹ ਲੜਾਈ ਲੜ ਰਹੇ ਹਾਂ, ਬੇਅਦਬੀ ਦੀ ਲੜਾਈ ਲੜ ਰਹੇ ਹਾਂ ਔਰ ਨਸ਼ਿਆਂ ਦੀ ਵੀ ਲੜਾਈ ਲੜ ਰਹੇ ਸੀ, ਤੇ ਕਿੰਨੀ ਕੁ ਇੱਕ ਬੰਦਾ ਲੜ ਲਊਗਾ? ਦਿਲ ਉਦੋਂ ਟੁੱਟਿਆ। ਹੁਣ ਕਈ ਬਲਵਿੰਦਰ ਸਿੰਘ ਸੇਖੋਂ ਨੂੰ ਬੈਂਸ ਸਾਹਿਬ ਨੇ, ਸਾਰੇ ਇੱਕੋ ਹੀ ਗਰੁੱਪ ਸੀ ਸਾਡਾ। ਜਦੋਂ ਸੇਖੋਂ ਸਾਹਿਬ ਅੰਦਰ ਚਲੇ ਜਾਂਦੇ ਆ, ਅਸੀਂ ਆਵਾਜ਼ ਮਾਰੀ ਨਾ ਉੱਥੇ ਅੰਬ ਸਾਹਿਬ ਖੜ੍ਹ ਕੇ ਤੁਹਾਨੂੰ, ਕਿੰਨੇ ਕਿੰਨੇ ਕੁ ਬੰਦੇ ਪਹੁੰਚੇ ਉੱਥੇ। ਉਹ ਲੜਾਈ ਸਾਡੀ ਨਿੱਜੀ ਸੀ। ਹੁਣ ਗੁਰੂ ਸਾਹਿਬ ਦੀ ਲੜਾਈ ਤਾਂ ਸਾਡੀ ਸਾਰਿਆਂ ਦੀ ਲੜਾਈ ਆ, ਮੇਰੇ ਇਕੱਲੇ ਦੀ ਤਾਂ ਹੈ ਨਹੀਂ। ਹਾਂ, ਕਿਤੇ ਇਕੱਠੇ ਹੋ ਕੇ ਜਿੱਦਣ ਸਮਾਗਮ ਤੇ ਕਿਤੇ ਸਾਨੂੰ ਬਿਠਾਇਓ, ਉਦਣ ਤੁਸੀਂ ਜ਼ਰੂਰ ਆਵਾਜ਼ ਲਿਓ ਵੀ ਕੌਣ ਕਿੱਥੇ ਖੜਾ। ਆਪਣੀਆਂ ਸਫਾਈਆਂ ਆਪਣੀ ਦੇਣੀਆਂ, ਤੁਸੀਂ ਵਾਚਿਓ ਵੀ ਕੌਣ ਕਿੱਥੇ ਖੜਾ। ਸੁਣਿਓ ਸਾਰਿਆਂ ਨੂੰ। ਦਿਓ ਆਗਿਆ। ਅਗਲੀ ਵੀਡੀਓ ਜਿਹੜੀ ਹੈਗੀ ਆ ਕੇਵਲ ਨੌਜਵਾਨੀ ਦੇ ਵਾਸਤੇ, ਜਿਹੜੀ ਹੈ ਨੌਜਵਾਨੀ ਕਿਵੇਂ ਅੱਗੇ ਵਧ ਸਕਦੀ ਹੈ, ਕਿਵੇਂ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਨੌਜਵਾਨੀ ਇੱਕ ਧਿਰ ਵਜੋਂ ਸਥਾਪਿਤ ਹੋ ਸਕਦੀ ਹੈ, ਕਿਵੇਂ ਨੌਜਵਾਨੀ ਸਿੱਖ ਕੌਮ ਇੱਕ ਧਿਰ ਵਜੋਂ ਤੁਸੀਂ ਆਪਦੀ ਖੜੇ ਹੋ ਸਕਦੇ ਆ। ਤੇ ਬਾਕੀ ਜਿਹੜੇ ਆ ਮੁੰਡੇ ਗਲਤ ਮਾੜੀਆਂ ਵੀਡੀਓ ਬਣਾਉਂਦੇ ਆ, ਵੇਖੋ ਮੈਂ ਕਿਸੇ ਨੂੰ ਮਾਰਨ ਦੇ ਹੱਕ 'ਚ ਨਹੀਂ, ਮੈਂ ਕਿਸੇ ਦੀ ਬੇਇੱਜ਼ਤੀ ਕਰਨ ਦੇ ਹੱਕ 'ਚ ਨਹੀਂ। ਪੈਸਾ ਹੈਗਾ ਬਹੁਤ ਕੁਝ ਕਰਾਉਂਦਾ ਹੈ। ਜਿਵੇਂ ਨਾ ਪੈਸਾ ਜਿਵੇਂ ਨਚਾਈ ਜਾਂਦਾ ਤੇ ਦੁਨੀਆ ਨੱਚੀ ਜਾਂਦੀ ਹੈ। ਪੈਸੇ ਕਰਕੇ ਦਿੱਲੀ ਦੇ ਵਿੱਚ ਜੀਬੀ ਰੋਡ ਚੱਲਦੇ ਆ, ਕਲਕੱਤੇ ਦੇ ਵਿੱਚ ਸੋਨਾਗਾਚੀ ਉੱਥੇ ਚੱਲਦੀ, ਜਾਂ ਉੱਥੇ ਮਹੱਲਾ ਚੱਲਦਾ ਪੂਰੇ ਦਾ ਪੂਰਾ, ਪੈਸੇ ਕਰਕੇ ਹੀ ਹੈ ਨਾ। ਸਰੀਰ ਵੇਚੇ ਜਾਂਦੇ ਆ ਪੈਸੇ ਕਰਕੇ।
ਪਰ ਮੈਂ ਨੌਜਵਾਨਾਂ ਨੂੰ ਕਹਿੰਦਾ ਵੀ ਜਿਹੜੇ ਤੁਸੀਂ ਸੋਸ਼ਲ ਮੀਡੀਆ ਤੇ ਫਿਲਮਾਂ ਬਣਾਉਂਦੇ ਹੋ, ਜੇ ਮਾੜੀਆਂ ਫਿਲਮਾਂ ਬਣਾ ਕੇ ਤੁਸੀਂ ਕਹਿੰਦੇ ਵੀ ਸਾਡਾ ਰੁਜ਼ਗਾਰ ਹੈ, ਮੇਰੇ ਕੋਲੇ ਬਹੁਤ ਕੰਟੈਂਟ ਪਿਆ, ਜਿਵੇਂ ਆਪਾਂ ਕੱਲ੍ਹ ਵਾਲੀ ਵੀਡੀਓ ਕੀਤੀ, ਉਹ 'ਚ ਬਹੁਤ ਚੰਗੀ ਸੇਧ ਮਿਲਦੀ ਆ। ਮੇਰੇ ਕੋਲੇ ਅਜੇ ਹਜ਼ਾਰਾਂ 30 ਸਾਲ ਦਾ ਤਜਰਬਾ ਪਿਆ, ਮੈਥੋਂ ਲਓ, ਫ੍ਰੀ ਲਓ, ਮੈਂ ਤੁਹਾਥੋਂ ਕੁਛ ਨਹੀਂ ਲੈਂਦਾ। ਤੁਸੀਂ ਬਣਾਓ, ਬਣਾ ਕੇ ਤੁਸੀਂ ਚਲਾਓ, ਨਾਲੇ ਲੋਕਾਂ ਨੂੰ ਸੇਧ ਮਿਲੂ, ਨਾਲੇ ਤੁਹਾਡੇ ਵਾਸਤੇ ਚੰਗਾ, ਨਾਲੇ ਸਮਾਜ ਵਾਸਤੇ ਚੰਗਾ। 978000 7474 ਤੇ ਮੇਰੇ ਨਾਲ ਸੰਪਰਕ ਕਰ ਲਿਓ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।